ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਤਿੰਨ ਗਾਵਾਂ ਦਿਖਾ ਦਾਂਗੇ ਟੌਪ ਕੁਆਲਿਟੀ ਦੇ। ਇੱਕ ਤਾਂ 2 ਦੰਦ ਵੱਛੀ, 28kg ਦੁੱਧ ਬਾਈ ਕਹਿੰਦਾ ਕੰਡੇ ਦਾ ਹਾਜ਼ਰ ਹੈ। ਤੇ ਇੱਕ ਆ ਗਈ ਆ ਗੈਰੀ ਵੱਛੀ ਓਏ, ਤਾਜੀ ਸੂਈ ਆ, ਲੇਵਾ ਲੂਵਾ ਕਰਾ ਦੇ ਚੈੱਕ ਇੱਕ ਵਾਰੀ। ਤੇ ਇੱਕ ਆ ਗਈ ਇੱਧਰਲੇ ਬੰਨੇ ਕੱਚੀ ਆ ਥੋੜੀ ਜਿਹੀ। ਵੱਛੀਆਂ ਬਾਈ ਕਹਿੰਦਾ ਤਿੰਨੇ ਫਾਰਮ ਦੀਆਂ ਨੇ, ਵਿਦ ਪ੍ਰੂਫ ਵਿਦ ਗਾਰੰਟੀ। ਤੇ ਬਾਕੀ ਆ 2 ਨੰਬਰ ਵਾਲੀ ਨਾ ਵੱਛੀ ਆ ਬਹੁਤ ਟੌਪ ਕੁਆਲਿਟੀ ਦੀ ਆ ਖੜੀ ਆ, ਇੱਧਰਲੇ ਬੰਨੇ ਮਾਰਦੀ ਕੈਮਰਾ। ਚੰਗੇ ਸੀਮਨ ਦੀ ਹੈ, ਆਪ ਵੀ ਚੰਗੇ ਸੀਮਨਾਂ ਦੀਆਂ ਨੇ, ਬੱਚੇ ਵੀ ਚੰਗੇ ਸੀਮਨਾਂ ਦੇ ਨੇ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾ ਪੰਮੀ ਫਿਰ, ਹੋਰ ਕਿਵੇਂ ਆ?
ਠੀਕ ਹੈ ਵੀਰੇ, ਵਧੀਆ, ਪਰਮਾਤਮਾ ਦੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਵੀਰੇ।
ਨੰਬਰ ਬੋਲ ਦਿਓ ਜੀ।
ਨੰਬਰ ਬਾਈ 98772 18756।
98772 18756।
18 7।
ਤਿੰਨਾਂ ਦੀ ਫਾਰਮ ਦੀ ਵੀਡੀਓ ਮਿਲ ਜੂਗੀ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਆਪਾਂ ਫਾਰਮ ਤੋਂ ਬਿਨਾਂ ਮਾਲ ਨਹੀਂ ਲੈਂਦੇ ਯਾਰ, ਪਰਮਾਤਮਾ ਦੀ ਕਿਰਪਾ ਸਾਡੇ।
ਵੀਡੀਓ ਦਿਖਾ ਦਾਂਗੇ, ਤਸੱਲੀ ਕਰਾ ਦਾਂਗੇ।
ਦਿਖਾ ਦਾਂਗੇ ਵੀਰੇ ਸਾਰਾ ਕੁਝ ਜਮਾ ਵੀਰੇ, ਜਮਾ ਜਮਾ ਯਾਰ ਜਮਾ, ਕੋਈ ਕਹਿ ਨਹੀਂ ਸਕਦਾ ਵੀ ਘਰ ਦੀ ਹੈ।
ਇੱਥੋਂ ਕਰਦੀ ਸ਼ੁਰੂ 2 ਦੰਦ ਵੱਛੀ ਤੋਂ।
ਹਾਂਜੀ ਵੀਰੇ, 2 ਦੰਦ ਵੱਛੀ ਹੈ।
ਮਾਰ ਗਿਆ ਰੀ ਕੈਮਰਾ, ਦੰਦਾਂ 'ਚ ਆ ਗਈ 2 ਦੰਦ। ਤੇ ਆਰਡਰ ਕੁਆਲਿਟੀ ਕਰਾ ਦੇ ਚੈੱਕ।
ਆਰਡਰ ਕੁਆਲਿਟੀ ਵੱਡੇ ਵੀਰ ਫਿਕਸ ਲੇਵਾ ਯਾਰ ਵੱਛੀ ਦਾ, ਜਮਾ ਫਿਕਸ ਗੁੰਦਮਾ।
ਬਿਲਕੁਲ ਜਿੱਦਾਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ।
ਹਾਂ, ਬਾਹਰ ਵਾਲੀਆਂ ਗਾਵਾਂ ਦਾ।
ਤੋਰ ਖੋਲ ਕੇ ਆ ਥੋੜਾ ਜਿਹਾ।
ਹਾਂ, ਤੋਰ ਦੇਣਾ ਵੱਡੇ ਵੀਰ।
ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਭੱਜੂਗੀ ਥੋੜੀ ਜ਼ਰੂਰ, ਹਾਂ, ਕਿਉਂਕਿ ਫਾਰਮ ਵਾਲੀਆਂ ਨੇ ਥੋੜਾ ਜਿਹਾ ਉਹਦੇ ਕਰਕੇ ਭੱਜ ਨੱਠ ਜੀ ਕਰਦੀਆਂ ਨੇ, ਕਿਉਂਕਿ ਉੱਥੋਂ ਜਾਨਵਰ ਇਹ ਖੁੱਲੇ ਆਉਂਦੇ ਆ।
ਕੋਈ ਨਾ ਵੀਰੇ, ਮੂਰੀ ਭਾਈ ਹੈ, ਮੂਰੀ ਦਾ ਕੋਈ ਚੱਕਰ ਗੱਲ ਨਹੀਂ। ਹਾਂਜੀ, ਆ ਰੇ ਆ ਰੇ ਪੁੱਤ
ਤੇ ਬਾਕੀ ਲੇਵਾ ਜਿਵੇਂ ਬਾਈ ਨੇ ਦੱਸਿਆ ਆ ਗਿਆ ਬਿਲਕੁਲ ਫਿਕਸ ਆ, ਕੱਦ ਆ ਗਿਆ ਚੰਗਾ 2 ਦੰਦ ਦੇ ਹਿਸਾਬ ਨਾਲ। ਬੋਚ ਕੇ ਇਹ ਇੱਥੋਂ ਕਰਾ ਦੇਂਗਾ ਰੀ ਆਰਡਰ ਕੁਆਲਿਟੀ ਚੈੱਕ। ਆਰਡਰ ਬਹੁਤ ਕਮਾਲ ਦਾ ਰੱਖਦੀ ਆ।
ਖੜੇ।
ਇੱਥੇ ਰੋਕ ਲਈ ਪੰਮੀ ਮਾੜੀ ਜੀ, ਇੱਥੋਂ ਪਿਛਾਂ ਵਾਲੇ ਪੱਖ ਤੋਂ ਦਿਖਾ ਦੀ ਆਰਡਰ। ਇੱਥੋਂ ਫਾੜੀ ਵਾਲਾ ਲੇਵਾ ਆ ਗਿਆ, ਜਿਵੇਂ ਕਹਿੰਦੇ ਨਾ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਨਾ, ਉਦਾਂ ਦੀ ਆਰਡਰ ਕੁਆਲਿਟੀ ਲੱਗੀ ਆ, ਬਿਲਕੁਲ ਫਿਕਸ। ਕਮਾਲ ਆ ਬਾਈ। ਦੰਦਾਂ 'ਚ ਬਾਈ ਕਹਿੰਦਾ 2 ਦੰਦ ਆ, ਤੇ ਜਿਹੜਾ ਦੁੱਧ ਆ, ਦੁੱਧ ਕੰਡੇ ਦਾ ਹੈਗਾ ਇਹਦੇ ਕੋਲੇ 28kg ਤਿਆਰੀ ਦਾ।
ਹਾਂਜੀ ਵੀਰ, ਹਾਂਜੀ ਵੀਰੇ, ਹਾਂਜੀ।
ਇੱਥੋਂ ਲੇਵਾ ਕਰਾ ਦੀ ਗੈਰੀ ਚੈੱਕ। ਥੋੜਾ ਜਿਹਾ ਭੱਜਦੀ ਆ, ਇਹ ਆਈ ਹੋਈ ਆ ਖੁੱਲੀ ਫਾਰਮ 'ਚ, ਉਹਦੇ ਕਰਕੇ ਭੱਜ ਨੱਠ ਜ਼ਰੂਰ ਕਰਦੀ ਆ। ਇੱਥੋਂ ਗੈਰੀ ਆਰਡਰ ਚੈੱਕ ਕਰਾ ਦੀ, ਆਰਡਰ ਬਹੁਤ ਕਮਾਲ ਦਾ ਰੱਖਦੀ ਆ।
ਚੱਲ ਪੁੱਤ।
ਤੇ ਪੀਕ ਲੈਵਲ ਕਿੰਨਾ ਕੁ ਫੜ ਲੂ ਪੰਮੇ ਦੁੱਧ ਦਾ?
ਵੱਡੇ ਬਾਈ ਐਟ ਆ ਟਾਈਮ ਬਾਈ ਜਿਹੜਾ ਮੈਥੋਂ ਮਰਜ਼ੀ ਮੰਨ ਕੇ ਲੈ ਜੇ, ਵੱਛੀ ਥੱਲੇ ਐਟ ਆ ਟਾਈਮ ਵੱਡੇ ਵੀਰ 28 ਲੀਟਰ ਦੁੱਧ ਰੈਡੀ ਹੈ।
ਠੀਕ ਹੈ ਜੀ, 28 ਲੀਟਰ ਇਸ ਟਾਈਮ ਤਿਆਰੀ ਦਾ।
ਦੰਦ ਚੈੱਕ ਕਰਾ ਦੇ, ਦੰਦ ਚੈੱਕ ਕਰਾ ਦੇ ਬਾਈ।
ਡੰਗ ਦੋ ਡੰਗ ਚ ਪਾ ਦਾਂਗੇ ਹੈ।
ਆ ਜਾ ਬਾਈ, ਚਾਰ ਡੰਗ ਦੰਦ ਚੈੱਕ ਕਰਾ ਦੇ ਬਾਈ।
ਸੁਭਾਅ ਦੀ ਨਿੱਘੀ ਆਹੀ ਜੀ ਗੱਲ ਨਹੀਂ ਵੀ ਕੋਲਾਂ।
ਨਹੀਂ ਨਹੀਂ ਬਾਈ ਯਾਰ, ਉਹਦਾ ਸਿਸਟਮ ਨਹੀਂ ਆ, ਵੱਛੀ ਫਾਰਮ ਚ ਆਈ ਆ ਵੱਡੇ ਬਾਈ, ਪਟਾ ਨਹੀਂ ਪਿਆ ਹੁੰਦਾ।
ਠੀਕ ਹੈ ਗੱਲ।
ਇੱਕ ਵੀਰੇ ਜਦੋਂ ਆਪਾਂ ਤੋਰਦੇ ਆਂ ਵੀਰੇ, ਮੂਰੀ ਤੋਂ ਮੂਰੀ ਨਾਲ ਤੋਰ ਸਕਦਾ ਬਾਈ, ਨਹੀਂ ਲੈ ਕੇ ਭੱਜ ਜਾਂਦੀਆਂ ਨੇ ਬਾਈ ਯਾਰ।
ਤੇ ਸ਼ਕੀਨ ਸ਼ਕੂਨ ਫੁੱਲ ਆ ਹਨਾ,
ਲੇਵਾ ਦਿਖਾ ਦੇ ਵੱਛੀ ਦੇ, ਨਾੜਾਂ ਦਿਖਾ ਦੇ ਲੇਵੇ ਦੇ ਵੀਰੇ, ਉਹ ਸਿਸਟਮ ਨਹੀਂ ਹੈਗਾ।
ਸ਼ਕੀਨ ਫੁੱਲ ਆ ਗਈ। ਤੇ ਆਰਡਰ ਕੁਆਲਿਟੀ ਵੀ ਪੂਰੀ ਜ਼ਬਰਦਸਤ ਆ ਗਈ ਹਰੇਕ ਪੱਖ ਤੋਂ।
ਹਾਂ, ਉਹ ਸਿਸਟਮ ਨਹੀਂ ਹੈਗਾ ਬਾਈ, ਦੇਖ।
ਥਣ ਵੀ ਪਹਿਲਾਂ ਦੇ ਹਿਸਾਬ ਨਾਲ ਲੱਗਿਆ ਚੰਗਾ ਹੱਥੀ ਚਵਾਈ ਵਾਲਾ।
ਹਾਂਜੀ ਹਾਂ, ਪਸਮਾਜ ਵੀਰੇ ਆਪਣੇ ਲਿਆਂਦੀ ਹੋਈ ਹੈ ਹਨਾ, ਗੱਪ ਮਾਰੀ ਚੱਲੀਏ।
ਠੀਕ ਆ ਗੱਲ।
ਹਾਂ, ਕਿਉਂ ਵੀਰੇ, ਕੀ ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਵੱਡੇ ਵੀਰ।
ਇਧਰਲੇ ਬੰਨੇ ਕਰਦੇ ਬਾਈ, ਜਦੋਂ ਇੱਧਰ ਨੂੰ ਜਾਊਗਾ ਰੀ ਆਰਡਰ ਕੁਆਲਿਟੀ ਕਰਾ ਦੀ ਚੈੱਕ ਇੱਥੋਂ।
ਲੈ ਵੱਡੇ ਵੀਰ, ਆਹ ਨਹੀਂ ਹੈਗਾ ਬਈ ਕੌੜ ਕੂੜ ਨਹੀਂ, ਸਿਸਟਮ ਨਹੀਂ ਹੈਗਾ ਉਹ ਕੌੜ ਵਾਲਾ।
ਠੀਕ ਆ ਗੱਲ।
ਨਾ ਨਾ, ਉਹ ਕੌੜ ਵਾਲਾ ਸਿਸਟਮ ਕਿੱਥੇ ਆ ਵੱਡੇ ਬਾਈ?
ਸੁਭਾਅ ਵਾਲੀ ਠੰਡੀ ਜਮਾ।
ਉਹਦੇ ਬਾਈ ਤੈਨੂੰ ਦੱਸਿਆ ਵੀ ਫਾਰਮ ਵਾਲੀ ਕਰਕੇ ਛਾਲਾਂ ਮਾਰਦੀ ਆ ਵੱਡੇ ਬਾਈ, ਹੋਰ ਇਹ ਚ ਕੀ ਕੜੱਤਣ ਪਾਣਾ। ਲੈ ਲੈ ਲੇਵਾ ਦੇਖੀ, ਚੱਲ ਪੁੱਤ ਓਏ,
ਠੀਕ ਆ ਗੱਲ। ਆ ਕਰੀਆਂ ਇਹਨੂੰ ਮਾੜੀ ਜਿਹੀ ਇੱਧਰ ਨੂੰ ਧੱਕ ਦੇ। ਤੇ ਬਾਕੀ ਆ ਗਈ ਫਿਕਸ ਜੇ ਲੇਵੇ ਦੀ, ਫਿੱਟ ਫਿੱਟ ਲੇਵੇ ਦੀ ਆ ਗਈ।
ਆ ਜਿੱਥੇ ਖੜ ਗਈ ਬਾਈ।
ਬਸ ਇੱਥੇ ਰੋਕ ਲਾ, ਇੱਥੋਂ ਦਿਖਾ ਦੀ ਮੇਰੀ ਆਰਡਰ, ਕਿਉਂਕਿ ਮੇਨ ਗੱਲ ਆਰਡਰ ਕੁਆਲਿਟੀ।
ਲੈ, ਉਹ ਸਿਸਟਮ ਨਹੀਂ ਹੈਗਾ ਵੱਡੇ ਵੀਰ ਵੀ ਕੌੜ ਹੈ।
ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ, ਲੇਵਾ ਦੇਖ ਵੱਡੇ ਬਾਈ, ਹਲੇ ਟਾਈਮ ਦੇਖ ਲੈ ਕਿੰਨਾ ਹੋਇਆ ਵੀਰੇ, 5:30 ਵਜੇ ਚਵਾਈ ਹੋਊਗੀ।
28kg ਦੁੱਧ ਡੰਗ ਦੋ ਡੰਗ ਚ ਪਾ ਦਾਂਗੇ। ਠੀਕ ਆ, ਠੀਕ ਹੈ ਗੱਲ।
ਠੀਕ ਆ, ਉਹ ਆਪਣੀ ਗੱਲ ਹੀ ਨਹੀਂ ਕਰਨੀ।
ਠੀਕ ਹੈ ਗੱਲ।
ਹਾਂ, 5:30 ਵਜੇ ਵੱਡੇ ਵੀ ਚਵਾਈ ਹੋ ਗਈ ਵੱਛੀ ਦੀ। ਲੇਵਾ ਇਹ ਦੇਖ
ਤੇ ਇੱਥੋਂ ਦਿਖਾ ਦੇ ਆ, ਦੰਦਾਂ ਚ ਆ ਗਈ ਬਾਈ ਕਹਿੰਦਾ ਦੋ।
ਬਾਈ, ਦੁੱਗੀ ਚੈੱਕ ਕਰਾ ਮੂਰੇ ਬਾਈ, ਲੇਵਾ ਦੇਖ ਵੱਛੀ ਦਾ। ਅਗਲਾ ਕਹਿੰਦਾ ਨਾ ਵੀ ਮੂਰੇ ਨਹੀਂ ਲੇਵਾ ਹੈਗਾ ਵੀਰੇ, ਮੂਰੇ ਵੀ ਲੇਵਾ ਚੈੱਕ ਕਰਾ ਦੇ।
ਠੀਕ ਹੈ ਗੱਲ, ਠੀਕ ਹੈ ਗੱਲ। ਅੱਗੇ ਪਿੱਛੇ ਦਾ ਆਰਡਰ ਰੱਖਦੀ ਆ।
ਦੇਖ ਵੱਛੀ ਦਾ ਲੇਵਾ।
ਤੇ ਹੁਣ ਆ ਜਾ ਕਰੀ ਪਛਾਣ ਵਾਲੇ ਪੱਖ ਤੋਂ, ਤੇ ਦੰਦਾਂ ਚ ਆ ਗਈ ਬਾਈ ਕਹਿੰਦਾ 2 ਦੰਦ, ਤੇ ਦੁੱਧ ਇਹਦੇ ਕੋਲੇ ਆ ਗਿਆ ਸੱਜਣੋ 28 ਕਿਲੋ।
ਹਾਂਜੀ ਹਾਂਜੀ ਹਾਂਜੀ, 28 ਲੀਟਰ ਵੀਰੇ ਰੈਡੀ ਆ, ਕੰਡੇ ਵਾਲਾ ਵੀਰੇ। ਇੱਕ ਤਾਂ ਲੀਟਰ ਵਾਲਾ ਹੁੰਦਾ, ਲੀਟਰ ਵਾਲਾ ਤਾਂ 30 ਤੋਂ ਬਾਅਦ ਚ ਬਣੂ।
ਠੀਕ ਹੈ, 28 ਕਿਲੋ ਕੰਡੇ ਦਾ ਹੁਣ ਤਿਆਰ ਆ।
ਕੰਡੇ ਵਾਲਾ ਵੱਡੇ ਵੀਰ, ਕੰਡੇ ਵਾਲਾ।
2 ਦੰਦ, 28 ਕਿਲੋ ਕੰਡੇ ਦਾ ਦੁੱਧ ਹਾਜ਼ਰ।
ਇਹ ਵੀਰੇ ਆਪਾਂ ਦੱਸ ਦਿੰਦੇ ਆ ਵੱਡੇ ਵੀਰ, ਪੈਸੇ ਵੀਰੇ ਮੁੱਲ ਫੋਨ ਤੇ ਹੋਊਗਾ ਵੱਡੇ ਬਾਈ, ਕੋਈ ਲੱਖ ਸਵਾ ਲੱਖ ਵਾਲਾ ਬਾਈ ਬਣ ਕੇ ਫੋਨ ਨਾ ਲਾਵੇ
ਪੈਸੇ ਕਿਹੜੇ ਸੀਮਨ ਦੀ ਆਪ
ਵੀਰੇ, ਕੋਈ ਐਸਟੀਮੇਟ ਨਹੀਂ ਹੈਗਾ।
ਇਹਦਾ ਪਤਾ ਨਹੀਂ।
ਕਿਉਂ ਪੁੱਛ ਕੇ ਬਾਈ, ਪੁੱਛ ਕੇ ਦੱਸ ਦਾਂਗੇ। ਵੈਸੇ ਬਾਈ ਮੈਂ ਨਹੀਂ ਲਿਆਇਆ ਹੈਗਾ ਇਹ ਸੀਮਨ ਦੇ ਹਿਸਾਬ ਦੇ ਨਾਲ, ਠੀਕ ਆ, ਮੈਂ ਲਿਆਇਆ ਵੱਡੀ ਵੀਰੇ ਦੀ ਕੁਆਲਿਟੀ ਦੇ ਹਿਸਾਬ ਨਾਲ, ਠੀਕ ਆ।
ਠੀਕ ਹੈ, ਠੀਕ ਹੈ ਗੱਲ,
ਤੈਨੂੰ ਗੱਪ ਮਾਰੀ ਜਾ ਦੋਂਦੀ ਆ ਵੀਰੇ। ਬਾਕੀ ਵੱਡੀ ਵੀਰ ਮੂੰਹ ਦੇਖ ਲੈ ਵੱਛੀ ਦਾ, ਉਹ ਸਿਸਟਮ ਦਾ ਯਾਰ ਹੈ ਹੀ ਨਹੀਂ। ਦੇਖੀ ਦੇਖ ਵੱਛੀ ਯਾਰ, ਹਾਂ ਚੰਗੀ ਨਸਲ ਦਾ।
ਠੀਕ ਹੈ ਗੱਲ। ਚੰਗੀ ਨਸਲ ਦਾ ਜਾਨਵਰ ਦੁੱਧ ਪਾਊ।
ਬਾਕੀ ਵੀਰੇ ਤੂੰ ਆਪ ਹੀ ਸਿਆਣਾ, ਪਹਿਲਾਂ ਦੇ ਥੱਲੇ 28 ਲੀਟਰ ਦੁੱਧ ਤਿਆਰ ਕਰਨਾ ਬਾਹਲਾ ਔਖਾ ਹੈ, ਗੱਲਾਂ ਵਾਲਾ ਜੀ ਤੋਂ ਮਰਜ਼ੀ ਕਹਾ ਲੈ।
ਠੀਕ ਹੈ ਗੱਲ। ਤੇ ਹੁਣ ਕਹਿ ਰਹੀ ਤੇ ਆ ਜਾ ਓਏ, ਇਹਦੇ ਆਰਡਰ ਤੇ ਮਾਰ ਬਲਦਾ ਯਾਰ ਕੈਮਰਾ ਆਪ ਵਾਲਾ ਥੋੜੀ ਜੀ।
ਹਾਂਜੀ ਵੱਡੇ ਬਾਈ ਭਾਲਾ ਯਾਰ, ਜਿਹਨੂੰ ਬਾਈ ਜਾਣਕਾਰੀ ਹੈ ਉਹਨੂੰ ਸਭ ਕੁਝ ਪਤਾ ਹੈ।
ਠੀਕ ਹੈ, ਆ ਲੇਵਾ ਦਿਖਾ ਗਰੀ ਕੈਸਾ ਲੱਗਿਆ, ਤੇ ਇਹਦਾ ਕੱਦ ਕਾਠ ਵੀ ਦਿਖਾ ਦੀ, ਵੱਡੀ ਫੁੱਲ ਆ, ਚੜਾਈ ਵੀ ਫੁੱਲ ਆ। ਕਿਵੇਂ ਦੰਦਾਂ 'ਚ?
ਇਹ ਵੀਰੇ ਹੌਟ ਸਟਾਰ ਦੇ ਸੀਮਨ ਦੀ ਆਪ ਹੈ।
ਤੋਰ ਖੋਲ ਕੇ
ਅੱਗੇ ਵੀਰੇ ਮੈਡਲ ਦੇ ਆ sexsed ਸੀਮਨ ਲੱਗਿਆ ਸੀ ਇਹਦੇ ਤੇ ਵੱਡੇ ਵੀਰ ਵੱਛੀ ਨੂੰ ਜਨਮ ਦਿੱਤਾ।
ਆ ਵੱਛੀ ਮੈਡਲ ਦੇ।
ਹਾਂਜੀ ਹਾਂਜੀ, sexsed ਸੀਮਨ ਲੱਗਿਆ ਸੀ ਵੱਡੇ ਵੀਰ ਇਹਦਾ।
ਠੀਕ ਹੈ,
ਹਾਂਜੀ, ਮੈਡਲ ਦੀ ਵੱਛੀ ਨੂੰ ਜਨਮ ਦਿੱਤਾ। ਬੈਠ ਦੇਖ ਬਾਈ ਕਿਵੇਂ ਮੁੜਦੀ ਐ ਤੂੰ।
ਠੀਕ ਹੈ ਗੱਲ।
ਹਾਂ, ਟਰਾਲੇ ਵਾਲਾ ਕੰਮ ਆ ਵੱਡੇ ਵੀਰ, ਟਰਾਲੇ ਵਾਲਾ।
ਟਰਾਲੇ ਵਾਲਾ ਕੰਮ ਹੀ ਆ, ਟਰਾਲੇ ਵਾਲਾ ਸਿਸਟਮ ਹੀ ਆ। ਵੱਡੀ ਬੁੱਢੀ ਫੁੱਲ ਆ, ਜਾਨ ਜੂਨ ਵੀ ਫੁੱਲ ਆ, ਤੇ ਆਰਡਰ ਤਾਂ ਉਹੀ ਗੱਲ ਆ ਵੀ ਪੰਡ ਲੇਵੇ ਦੀ ਨਹੀਂ ਕਹਿੰਦੇ ਆਪਾਂ, ਪੰਡ ਪੰਡੇ ਚੱਕੀ ਫਿਰਦੀ ਆ ਲੇਵੇ ਦੀ, ਹਨਾ।
ਹਾਂਜੀ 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 ਹਾਂ। ਬਾਕੀ ਬਾਈ ਲੰਬਾਈ ਦਿਖਾ ਦੇ ਵੱਛੀ ਦੀ ਤੂੰ, ਲੰਬੀ ਦੇਖੀ ਖੜ।
ਜਾਨ ਜੂਨ ਫੁੱਲ ਆ, ਲੰਬੀ ਲੰਬੀ ਦਾ ਟਰੱਕ ਜਿੰਨੀ ਆ ਗਈ।
ਇਹ ਬਾਈ ਉਹ ਹੈ, ਇਹ ਨਹੀਂ ਹੈ ਉਹ ਹੈਗੀ ਵੱਡੇ ਢਾਂਚੀ ਦਾ ਵੀਰੇ।
ਤੇ ਇੱਥੇ ਰੁਕ ਲੈ।
ਵੱਛੀ ਦੇਖ ਯਾਰ ਬਾਈ ਤੂੰ ਕਿੰਨੀ ਲੰਬੀ ਆ ਯਾਰ। ਆਲਾ ਕਹਿ ਦਿੰਦਾ ਸੀ ਫਾਰਮ ਦੀ ਲਿਆ ਕੇ ਵੇਚਦੇ ਆ, ਆਹ ਹੁੰਦੀਆਂ ਨੇ ਵੱਡੀ ਵੀਰ ਅਸਲ ਫਾਰਮ ਦੀਆਂ, ਆਪਾਂ ਮਾਨ ਨਹੀਂ ਕਰਦੇ, ਇਹ ਚੀਜ਼ ਹੁੰਦੀ ਆ ਫਾਰਮ।
ਠੀਕ ਹੈ, ਠੀਕ ਹੈ। ਕਦੋਂ ਸੂਈ ਆ? ਆ ਲੈ ਚਲਾ ਇਹਨੂੰ।
ਵੱਡੇ ਵੀਰ ਕੱਲ ਰਾਤ ਸੂਈ ਆ ਵੱਡੇ ਵੀਰ ਇਹ।
ਕੱਲ ਰਾਤ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਬੋਲਾ ਹੋਊਗਾ ਅੱਜ?
ਲੇਵਾ ਦੇਖੀ ਬਾਈ ਮੂਰੇ ਕਿੱਥੇ ਫਿਰਦਾ ਬੋਲਾ ਵੀਰੇ।
ਕਿੰਨਾ ਕੁ ਬੋਲਾ ਹੋਊਗਾ?
ਐਟ ਆ ਟਾਈਮ 25 ਦੇ ਨੇੜੇ ਤੇੜੇ ਬੋਲਾ ਰੈਡੀ ਆ ਵੀਰੇ, ਵੱਛੀ ਥੱਲੇ ਖਾਲੀ ਨਹੀਂ ਕਰੀ ਵੀਰੇ ਯਾਰ।
ਕਿੰਨੇ ਦੁੱਧ ਦੀ, ਕਿੰਨਾ ਦੁੱਧ ਪਾਊ
ਯਕੀਨ ਨਹੀਂ ਮੰਨਣਾ ਕਿਸੇ ਨੇ ਵੀ ਨਹੀਂ ਯਕੀਨ ਮੰਨਣਾ।
ਫੇਰ ਵੀ?
49 ਲੀਟਰ ਦੁੱਧ ਦਿੱਤਾ ਹੋਇਆ ਵੀਰੇ ਇਹਦਾ ਦੂਜੇ ਸੂਏ, 49 ਲੀਟਰ, 49 ਲੀਟਰ ਵੱਡੇ ਵੀਰ ਕਹਿਣ ਦੇਣੇ ਦੀ ਗੱਲ ਹੁੰਦੀ ਹੈ, 49 ਲੀਟਰ ਤਿਆਰ ਕਰਨਾ ਬਹੁਤ ਔਖਾ ਹੈ।
49 ਲੀਟਰ ਘੁਮਾ ਲਿਆ ਕੇਰਾਂ ਹੋਰ। ਠੀਕ ਆ, ਠੀਕ ਆ।
ਹਾਂ, ਧੱਕੀ ਬਾਈ ਯਾਰ ਵੱਛੀ ਰਸ਼ੀਅਨ ਟੈਂਕ ਹੈ।
ਅਤੇ ਧੱਕੀ ਫਿਰਦੀ ਆ ਰਸ਼ੀਅਨ ਟੈਂਕ ਜਾਊਗਾ ਨਾ।
ਹਾਂ, ਛਿੱਗੀ ਆ ਬਾਈ ਦੰਦੋਂ ਐਨ ਜਮਾ ਓਰੀਜਨਲ।
ਦੰਦ ਦੁੰਦ ਤਾਂ ਨਹੀਂ ਦੇਖੇ ਦੇ? ਚੈੱਕ ਕਰਾ ਦਾਂਗੇ।
ਚੈੱਕ ਕਰਾ ਦਾਂਗੇ ਬਾਈ ਯਾਰ ਜਿਹੜਾ ਹੋਊਗਾ ਬਾਈ ਯਾਰ। ਮੇਰੀ ਗੱਲ, ਜਿੰਨੀਆਂ ਵੀ ਵੱਛੀਆਂ ਲੈ ਕੇ ਗਏ ਨੇ ਆਪਾਂ ਤੋਂ, ਇੱਕ ਆਪਾਂ ਵੱਡੇ ਲੈ ਵਾਲੀ ਵੱਛੀ ਵੇਚੀ ਸੀ ਹਨਾ, ਬੰਦਾ ਕਹਿੰਦਾ ਚੌਥੇ ਸੂਏ ਹੈ ਬਾਈ, ਜਿਹੜਾ ਲੈ ਕੇ ਗਿਆ ਵੀਡੀਓ ਉਹ ਵੀ ਦੇਖਦਾ ਹੋਊਗਾ, ਉਹਨੂੰ ਇੱਕ ਹੋਰ ਵੱਛੀ ਦੇਣੀ ਆ।
ਹਾਂ ਹਾਂਜੀ, ਠੀਕ ਹੈ ਗੱਲ,
ਹੋ ਸਕੇ ਤਾਂ ਆਪਾਂ ਤੇਰੀ ਵੀਡੀਓ ਦੇ ਜਰੀਏ ਆ ਵੀ ਦੇ ਦਾਂਗੇ।
ਠੀਕ ਹੈ ਗੱਲ।
ਹਾਂਜੀ
ਤੇ ਇੱਥੋਂ ਦਿਖਾ ਦੇ ਗਰੀ, ਲੰਬੀ ਲੰਬੀ ਟਰੱਕ ਜਿੰਨੀ ਆ। ਦੰਦ ਬਾਈ ਕਹਿੰਦਾ ਚੈੱਕ ਕਰਾ ਦੂੰਗਾ, 6 ਦੰਦ ਆ ਗਈ ਪਿਓਰ ਜਮਾ।
ਹਾਂਜੀ,
ਤੇ ਬਾਕੀ ਆਰਡਰ ਕੁਆਲਿਟੀ ਬਹੁਤ ਕਮਾਲ ਦੀ ਰੱਖਦੀ ਆ। ਲੈ ਚੱਲ ਬਈ ਇਹਨੂੰ।
ਹਾਂਜੀ ਹਾਂਜੀ, ਆਏ ਪੁੱਤ।
ਤੇ ਆਰਡਰ ਕੁਆਲਿਟੀ 50 ਤੋਂ ਕਰ ਸਕਦੇ ਚੈੱਕ, 19 ਵੀ ਭਾਲ ਜ਼ਰੂਰ ਆ ਇਧਰਲੇ ਬੰਨੇ।
ਪਾਲਾ ਵੀਰੇ, ਪਾਲਾ ਪਾਲਾ ਪਾਲਾ।
ਹਾਂ, ਭਾਲ ਆ ਗਈ। ਤੇ ਇੱਥੋਂ ਕਰਾ ਦੀ ਗੈਰੀ ਚੈੱਕ ਜੜ ਜੁੜ ਲੇਵੇ ਦੀ, ਤੇ ਉੱਤੋਂ ਬੈਠ ਦੀ ਮਜ਼ਬੂਤੀ ਮਜ਼ਬਾਤੀ ਕਰਾ ਦੀ ਚੈੱਕ ਯਾਰ, ਅੰਗਾਂ ਪੈਰਾਂ ਦੀ ਕਿੰਨੀ ਕੁ ਮਜ਼ਬੂਤ ਆ।
ਹਾਂਜੀ, ਹੌਟ ਸਟਾਰ ਦੇ ਸੀਮਨ ਦੀ ਬੱਚੀ ਵੀਰੇ ਇਹ ਆਪ ਹੈ।
ਨਾਲ ਵੀ ਬੱਚੀ ਆ ਗਈ ਤੇ ਦੁੱਧ ਵੀ ਬਾਈ ਕਹਿੰਦਾ 49 ਕਿਲੋ ਪਾਇਆ ਇਹ।
ਹਾਂ, 49 ਕਿਲੋ ਵੱਡੇ ਵੀਰ, ਸੱਚ ਨਹੀਂ ਮੰਨਣਾ ਕਿਸੇ ਨੇ, ਮੈਂ ਤੈਨੂੰ ਆਪ ਕਹੀ ਜਾਣਾ, ਲੋਕ ਸੱਚ ਨਹੀਂ ਮੰਨਦੇ ਵੱਡੇ ਵੀਰ।
ਠੀਕ ਹੈ, ਠੀਕ ਹੈ ਗੱਲ,
ਹਾਂ, ਗੱਲ ਕਰ ਵੀਰੇ ਫਾਰਮ ਵਾਲਾ, ਤੈਨੂੰ ਆਪ ਹੀ ਪਤਾ ਵੀ ਫਾਰਮ ਵਾਲੇ ਚ ਬੱਚੀਆਂ ਕਿੱਡੀਆਂ ਕਿੱਡੀਆਂ ਪਾਲਦੀਆਂ ਨੇ।
ਠੀਕ ਹੈ ਗੱਲ। ਤੇ ਹੁਣ ਆ ਜਾ 3 ਨੰਬਰ ਵਾਲੀ ਤੇ, ਹੁਣ ਮਾਰ ਗੈਰੀ ਉਹ ਤੇ ਕੈਮਰਾ ਲਿਆ ਪੰਮੇ ਉਹ।
ਹਾਂਜੀ ਵੀਰੇ, ਇਹ ਵੱਡੇ ਵੀਰ ਹਲਕ ਦੀ ਆਪ ਹੈ ਤੇ ਅਮਰਪਾਲ ਦਾ ਕਨਵੈਨਸ਼ਨਲ ਸੀਮਨ ਲੱਗਿਆ ਹੋਇਆ ਬੱਚੀ ਦੇ,
ਠੀਕ ਹੈ ਜੀ, ਅਮਰਪਾਲ ਦਾ ਲੱਗਿਆ। ਆਪ ਕਿਹੜੇ ਦੀ ਆ?
ਕਨਵੈਨਸ਼ਨਲ ਹਲਕ ਦੀ।
ਹਲਕ ਦੀ। ਇਹ ਕਿਹੜੇ ਨਾਲ ਆ ਗਿਆ ਪੰਮੇ?
ਬਾਈ ਮੇਰੀ ਗੱਲ ਸੁਣਾ ਬਾਈ, ਫਾਰਮ ਵਾਲੇ ਨੇ ਲਿਖ ਕੇ ਦਿੱਤਾ ਆਪਾਂ ਨੂੰ, ਮੈਂ ਤੈਨੂੰ ਗੱਪ ਮਾਰੀ ਚੱਲਾਂ ਉਹਦੀ ਆ ਇਹਦੀ ਆ ਬਾਈ, ਕੋਈ ਫਾਇਦਾ ਨਹੀਂ ਉਹ ਗੱਲਾਂ ਦਾ, ਠੀਕ ਹੈ।
ਠੀਕ ਆ ਗੱਲ।
ਹਾਂ, ਤੈਨੂੰ ਕਿਉਂ ਗੱਪ ਮਾਰੀ ਚੱਲੀ ਇੱਥੇ ਵਾਧੂ ਦਾ, ਹਨਾ।
ਤੇ ਬਾਕੀ ਬਿਊਟੀ ਚ ਬਾਲੀ ਆ ਗਈ ਤੇ ਜਾਨ ਜੂਨ ਵਾਲੀ ਆ ਨਾ।
ਵੱਡੇ ਬਾਈ ਬੱਚੀ ਨਾ ਦੇਖ, ਮੇਰੀ ਗੱਲ ਆ, ਕੋਈ ਬੰਦਾ ਨਾ ਹੁਣ ਵੀਡੀਓ ਦੇਖ ਕੇ ਪਤਾ ਕੀ ਕਹੂਗਾ ਵੀ ਬੱਚੀ ਦਾ ਮਹੀਨਾ ਪਿਆ ਕਹੂਗਾ, ਮੈਨੂੰ ਪਤਾ ਵੱਡੇ ਵੀਰ।
ਠੀਕ ਆ ਗੱਲ,
ਗੱਲ ਕਰ ਬਾਈ, ਜਦੋਂ ਆਪਾਂ ਫਾਰਮ ਵਾਲੇ ਤੋਂ ਜੋੜਾ ਹੀ ਲੈਤਾ ਵੀਰੇ, ਇੱਕੋ ਹੀ ਫਾਰਮ ਚ ਲੈਤਾ ਇਹ ਆਪਾਂ ਨੇ।
ਠੀਕ ਆ।
ਹਾਂ, ਜਦੋਂ ਬਾਈ ਆਪਣੇ ਫਾਰਮ ਵਾਲੇ ਨੂੰ ਪੁੱਛਿਆ ਵੀਰੇ, ਪੂਰੇ ਸਹੀ 15 ਦਿਨ ਪੈਂਡਿੰਗ ਨੇ ਵੱਡੇ ਵੀਰ ਵੱਛੀ ਦੇ।
ਆ ਤੁਰਦੀ ਆ ਗਰੀ, ਉਹ ਗੱਗੂ ਗੱਲ ਜਿਉਂ ਤੁਰਦੀ ਆ ਨਾ। ਤੇ ਇੱਥੇ ਦਿਖਾ ਦੇ ਖੜੀ ਖੁੜੀ, ਜਾਨ ਜੂਨ ਵਾਲੇ।
ਹਾਂ, ਵੱਛੀ ਦੇਖ ਵੱਡੇ ਵੀਰ ਕਿੱਡੀ ਵੱਛੀ ਐ, ਛਿੱਗੀ ਐ।
ਦੰਦਾਂ 'ਚ ਕਿਵੇਂ ਹੋਊ ਬਾਈ? 6 ਦੰਦ। ਤੇ ਇੱਥੋਂ ਮਾਰਦੀ ਗਰੀ ਫੇਸ ਤੇ ਕੈਮਰਾ, ਬਾਡੀ ਬੂਡੀ ਤੇ ਐਨ ਆਲੇ ਦਾਲੇ ਘੁੰਮ ਕੇ ਦਿਖਾ ਦੇ, ਕਰਾ ਦੇ ਚੈੱਕ ਹਰੇਕ ਪੱਖ ਤੋਂ।
6 6 ਵੀਰੇ। ਹਾਂਜੀ, 6 ਦੰਦ ਵੱਡੇ ਵੀਰ।
ਤੇ ਬਹੁਤ ਕਮਾਲ ਦੀ ਵਹਿੜ ਆ ਗਈ ਯਾਰ ਇਹ ਵੀ। ਘੁਮਾ ਦੇ ਕੇਰਾਂ ਇਹਨੂੰ ਹੋਰ।
ਬਾਈ ਮੇਰੀ ਗੱਲ ਲਾ, ਬੈੜਾ ਲੇਵਾ ਭਰ ਕੇ ਤੁਰਦੀ ਨੇ ਲੱਤਾਂ ਚੌੜੀਆਂ ਕਰਕੇ, ਇਹਨੂੰ ਮਗਰੋਂ ਵਿਖਾ ਤੁਰਦੀ ਕਿਵੇਂ ਆ, ਖਾਲੀ ਲੇਵੇ 'ਚ ਮੱਲਾਂ ਵਾਂਗੂ ਤੁਰਦੀ ਐ।
ਠੀਕ ਹੈ ਗੱਲ, ਠੀਕ ਹੈ ਗੱਲ,
ਹਾਂ, ਹਾਲਾ ਤੂੰ ਲੇਵਾ ਭਰ ਕੇ ਦੇਖ ਲੈ ਤੂੰ ਬੱਚੀ ਨੇ ਕੀ ਕਰਨਾ।
ਠੀਕ ਹੈ ਗੱਲ।
ਹਾਂ
ਕਿੰਨੇ ਕੁ ਦਿਨ ਦੱਸਿਆ ਇਹਦੇ?
ਵੱਡੇ ਬਾਈ, ਪੂਰੇ ਸੀ 15 ਦਿਨ ਪੈਂਡਿੰਗ ਨੇ ਵੱਛੀ ਦੇ, ਆਪਾਂ ਚੈੱਕ ਕਰਾ ਕੇ ਲਿਆਏ ਆ ਬਾਈ, ਕਿਉਂਕਿ ਬਾਈ ਮੈਨੂੰ ਪਤਾ ਬਾਈ ਵਿੱਚ ਕਈ ਵਾਰੀ ਹੋਇਆ ਵੀਰੇ ਇਦਾਂ ਦਾ, ਵੱਛੀ ਦਾ ਕਹਿ ਦਿੰਦੇ ਨੇ 15 ਦਿਨ ਪੈਂਡਿੰਗ ਨੇ, 20 ਦਿਨ ਪੈਂਡਿੰਗ ਨੇ, ਮਹੀਨਾ ਪੈਂਡਿੰਗ ਆ ਵੀਰੇ, 2-2 2.5-2.5 ਮਹੀਨੇ ਲੈ ਜਾਂਦੀ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂਜੀ ਹਾਂਜੀ, ਕਨਫਰਮ ਵੀਰੇ, ਆਪਦੀ ਇੱਥੋਂ ਚੈੱਕ ਕਰਾ ਕੇ ਲੈ ਜਾ ਯਾਰ, ਹੋਰ ਦੱਸ।
ਕਨਫਰਮ 15 ਲੈ ਚੱਲ ਘੁਮਾ ਕੇ।
ਹਾਂਜੀ
ਕਿੰਨਾ ਕੁ ਦੁੱਧ ਦਾ ਰਿਕਾਰਡ ਹੈ ਇਹਦਾ?
ਵੀਰੇ ਦਾ 38 ਲੀਟਰ ਦਿੱਤਾ ਹੋਇਆ।
38 ਲੀਟਰ।
ਹਾਂਜੀ, ਇਹ ਦੂਜਾ ਸੂਆ, ਪਹਿਲਾਂ ਮੈਂ 38 ਲੀਟਰ ਦੁੱਧ ਦਿੱਤਾ ਹੋਇਆ, ਯਕੀਨ ਨਹੀਂ ਮੰਨਣਾ ਤੂੰ।
ਠੀਕ ਹੈ ਗੱਲ। ਪਰ ਬਾਡੀ ਬੂਡੀ ਬਹੁਤ ਕਮਾਲ ਦੀ ਹੈ ਯਾਰ ਨਾ।
ਹਾਂਜੀ ਹਾਂਜੀ, ਬਾਡੀ ਵੱਡੀ ਵੀਰ, ਬਾਲੀ ਵੱਡੀ ਬਾਡੀ ਆ ਵੱਛੀ ਦੀ, ਚੌੜੀ ਦੇਖ ਬਾਈ ਤੂੰ ਕਿੱਡੀ ਆ।
ਇੱਥੋਂ ਸਾਰੀ ਦਿਖਾ ਦੀ ਮੇਰੀ ਪਛਾਣ ਤੋਂ। ਹਾਂ, ਇਹ ਇੱਥੋਂ ਚੜਾਈ ਚੜੂਈ ਤੇ ਬਾਕੀ ਬਿਊਟੀ ਵਾਲੇ ਮਾਮਲੇ 'ਚ ਆ ਗਈ ਹੈ ਨਾ।
ਹਾਂ
ਤੇ ਲੇਵਾ ਭਰੂ ਬਹੁਤ ਇੱਥੋਂ।
ਹਾਂਜੀ ਹਾਂਜੀ, ਲੇਵਾ ਬਾਈ, ਲੇਵੇ ਨੂੰ ਹੱਥ ਲਾਈ ਚੱਲ, ਕੁਛ ਨਹੀਂ ਕਹਿੰਦੀ ਹੈਗੀ, ਬਸ ਥੋੜਾ ਤੈਨੂੰ ਪਤਾ ਬਾਈ ਫਾਰਮ ਚੋਂ ਅੱਜ ਹੀ ਆਈਆਂ ਨੇ ਤੇਰੇ ਸਾਹਮਣੇ GuRi, ਤੂੰ ਹੀ ਦੇਖਿਆ ਵੀ ਨਮਾਈਆਂ ਨੇ ਹਨਾ ਆਪਣੇ ਤੇਰੇ ਸਾਹਮਣੇ, ਤਾਂ ਲੇਟ ਹੋ ਗਏ
ਠੀਕ ਹੈ ਗੱਲ, ਠੀਕ ਹੈ। ਮੇਰਾ ਖਿਆਲ ਆ ਕਾਫੀ ਟਾਈਮ ਬਾਅਦ ਨਹਾਤੀਆਂ ਹੋਣਗੀਆਂ, ਫਾਰਮ ਹੀ ਦਾ ਲਿਬੜੀਆਂ ਲਿਬੜੀਆਂ ਹੋਣਗੀਆਂ।
ਬਾਈ ਯਾਰ। ਐਡਾ ਐਡਾ ਗੋਹਾ ਯਾਰ ਬਾਈ ਯਾਰ, ਤੂੰ ਹੈਰਾਨ ਰਹਿ ਜਾਏਗਾ ਯਾਰ।
38 ਲੀਟਰ ਦਾ ਬਾਈ ਕਹਿੰਦਾ ਇਹਦਾ ਆ ਗਿਆ ਪਹਿਲੇ ਸੂਏ ਦਾ ਰਿਕਾਰਡ। ਤੇ ਬਾਕੀ ਬਾਡੀ ਦੀ ਬਣਤਰ ਬੜੀ ਲਾਜਵਾਬ ਰੱਖ ਤੇ ਥੱਲਿਓਂ ਚੱਲ ਪਈ ਬੱਚੀ ਕੁੱਲ ਮਿਲਾ ਕੇ, ਸਟਾਰਟਿੰਗ ਇਹਦੀ ਹੋ ਗਈ।
ਹਾਂਜੀ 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 ਵੀਰੇ, ਹਾਂਜੀ ਵੀਰੇ, ਹਲਕ ਦੇ ਸੀਮਨ ਦੀ ਆਪ ਹੈ ਵੱਡੇ ਵੀਰ, ਤੇ ਅਮਰਪਾਲ ਦੇ ਲੱਗਿਆ,
ਹਾਂਜੀ, ਆਪ ਆ ਗਈ ਬਾਈ ਕਹਿੰਦਾ ਹਲਕ ਦੀ, ਅਮਰਪਾਲ ਤੇ ਲੱਗਿਆ।
ਹਲਕ ਦੇ ਸੀਮਨ ਦੀ ਅਮਰਪਾਲ ਦਾ ਲੱਗਿਆ।
ਇੱਕ ਗੱਲ ਹੋਰ ਦੱਸਦਾ ਨਾ, ਇਹ ਸੱਜਣ ਕੋਲੇ ਨਾ ਜਦੋਂ ਵੀ ਆਈਂਦਾ ਪਸ਼ੂ ਇੰਨੇ ਕੁ ਕਮਾਲ ਦੇ ਹੁੰਦੇ ਆ ਵੀ ਯਾਰ ਵੀਡੀਓ ਬਣਾਉਣ ਨੂੰ ਨਾ ਫਿਰ ਰੂਝ ਹੀ ਨਹੀਂ ਕਹਿੰਦੇ, ਅੰਦਰੋਂ ਰੂਝ ਹੀ ਕਰਦੀ ਆ।
ਹਾਂਜੀ, ਇਹ ਦੇਖ ਬਾਈ, ਇੱਕ ਤਾਂ ਪ੍ਰਮਾਤਮਾ ਦੀ ਕਿਰਪਾ ਹੈ ਨਾ ਵੀਰੇ, ਇੱਕ ਤੈਨੂੰ ਪਤਾ ਬਾਈ, ਬਾਈ ਆਪਾਂ ਕਹਿ ਦਿੰਦੇ ਆ ਵੀ ਬਾਹਰ ਦਾ ਮਹਾਰਾਸ਼ਟਰ ਦਾ ਗਾਹਕ ਖਰੀਦਾ ਵੱਡੀ ਗੱਲ ਕਰ ਨਹੀਂ, ਪੰਜਾਬ 'ਚ ਬਾਈ ਬਾਲੇ ਵੱਡੇ ਵੱਡੇ ਲੋਕ ਬੈਠੇ ਨੇ ਬਾਈ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਇਹ ਆਹ ਬੱਚੀ ਦਿਖਾ ਗਰੀ ਓਏ ਕਿਵੇਂ ਖੜੀ ਆ।
ਹਾਂਜੀ ਹਾਂਜੀ
ਐਨ ਖੜੀ ਆ ਜਮਾ ਜਚੀ ਤੇ 38 ਪਾਇਆ ਪਹਿਲਾਂ ਨੇ, ਸੀਜ਼ਨ ਬੜਾ ਚੰਗਾ ਪਾ ਦੂ 45 46 ਐਤਕੀ।
ਬਾਈ ਅਗਲਾ ਦੀ ਸਮਝ ਨਾਲ ਲੈ ਜੇ, ਤੈਨੂੰ ਬਰੀਡ ਹੀ ਦੱਸਦੀ ਆ ਗੁਰੀ, ਮੈਂ ਕੀ ਦੱਸਾਂ, ਤੂੰ ਆਪ ਹੀ ਸਿਆਣਾ ਵੱਡੇ ਵੀਰ, ਮੈਂ ਹੁਣ ਤੈਨੂੰ ਕੀ ਦੱਸਾਂ, ਬਰੀਡ ਹੀ ਦੱਸਦੀ ਆ ਯਾਰ।
ਠੀਕ ਆ ਗੱਲ। ਆ ਨੰਬਰ ਬੋਲ ਦੇ ਤੇਰਾ।
98772 ਵੱਡੇ ਵੀਰ, 18756।
ਹਾਂਜੀ। 98772 18756 ਬਾਈ ਦਾ ਨੰਬਰ ਆ।
ਹਾਂਜੀ, ਤੇ ਵੱਡੇ ਵੀਰ ਇਹ ਨਾ ਥੋੜੀਆਂ ਜਿਹੀਆਂ ਗਾਈਆਂ ਜ਼ਿਆਦੇ ਰਕਮ ਦੀਆਂ ਨੇ ਹਨਾ, ਤੈਨੂੰ ਵੀ ਪਤਾ ਵੀਰੇ ਨਹੀਂ ਮਿਲਦੀਆਂ ਹੈਗੀਆਂ ਹਨਾ।
ਹਾਂਜੀ,
ਤੇ 49 ਕਿਲੋ ਵੀਰੇ ਦੁੱਧ ਪਾਉਣਾ ਵੱਛੀ ਦਾ ਬਹੁਤ ਵੱਡੀ ਗੱਲ ਹੁੰਦੀ ਹੈ ਵੀਰੇ।
ਠੀਕ ਆ ਗੱਲ, ਠੀਕ ਆ।
ਗੁਰੀ ਮੋਬਾਈਲ ਤੇ ਨਹੀਂ ਦਿਖਣੀ ਹੈਗੀ ਵੱਛੀ ਅਸਲ, ਜਦੋਂ ਜਿਹੜਾ ਆ ਕੇ ਦੇਖੂਗਾ ਇੱਥੇ ਉਹਨੂੰ ਕਹੂ ਵੀ ਹਾਂ ਮੈਂ ਹੈਗੀ ਆ।
ਬਾਈ ਕਹਿੰਦਾ ਇੱਕ ਬੇਨਤੀ ਇਹ ਆ ਵੀ ਨੇੜ ਆ ਕੇ ਵੱਧ ਦੇਖਣ ਦੀ ਕੋਸ਼ਿਸ਼ ਕਰਿਓ ਹਨਾ।
ਦੇਖਣ ਦੀ ਕੋਸ਼ਿਸ਼ ਕਰਿਆ ਕਰੋ। ਹਾਂਜੀ ਹਾਂਜੀ।
ਹਾਂ, ਤੇ ਬਾਕੀ ਨੰਬਰ ਬਾਈ ਹੋਰਾਂ ਦਾ ਚੱਲੀ ਜਾਂਦਾ ਸਕਰੀਨ ਤੇ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।